ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਇੱਕ ਗਾਂ ਗੱਭਣ ਆ ਜੀ, ਇੱਕ ਹੈਗੀ ਆ ਤਾਜੀ ਸੂਈ ਵੀ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸੀਲ ਮੋਗਾ ਵੀਰੇ।
ਠੀਕ ਹੈ ਜੀ। ਹਾਂਜੀ, ਪਹਿਲੀ ਵਾਰ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਹਲੇ ਹਫ਼ਤੇ ਤੋਂ 10 ਦਿਨਾਂ ਹੀ ਕੱਚੀ ਆ ਵੀਰੇ।
ਠੀਕ ਹੈ ਜੀ। ਲਓ ਭਰਾ, ਆ ਬਾਈ ਜਿਹੜੇ ਛੋਟੇ ਛੋਟੇ ਥਣ
ਇਹ ਨਹੀਂ ਵੀਰੇ ਚੱਲਦੇ ਤਾਂ ਸਾਜ਼ ਵੀ ਨਹੀਂ ਜਿਹਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ।
ਨਾ ਮੂੰਹ ਵੀ ਹੈ ਨਹੀਂ ਦੋਨਾਂ ਦੀ।
ਠੀਕ ਹੈ ਜੀ, ਠੀਕ ਹੈ। ਤੋਰ ਦੋ ਭਰਾ, ਰੇਟ ਦੱਸ ਦਿਓ ਭਰਾ ਜਾਇਜ਼ ਜਿਆਦਾ ਪਹਿਲੀ।
ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲੇ ਕੋਈ, 80 ਕਰਾ ਲੇ, 82 ਕਰਾ ਲਵੇ।
ਹਾਂਜੀ।
75,000 ਦੀ ਭਾਜੀ ਜੱਸ ਨੂੰ ਦਵਾਂਗੇ ਆਪਾਂ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ, ਤੋਰਾ ਤੋਰਾ।
ਇਹਨੇ ਪਲੂਣ ਨੇ ਬਾਈ ਦਿੱਤਾ 20 ਤੋਂ 22 ਕਿਲੋ।
ਠੀਕ ਹੈ ਜੀ। ਮੋੜ ਦੋ ਭਰਾ, ਮੋੜ ਦੋ, ਮੋੜ ਦੋ। ਲਓ ਭਰਾ।
ਠੰਡੀ ਸੀਲ ਦਾ ਕੋਈ ਓੜਾ ਬੰਨਣ, ਜਿੱਥੇ ਮਰਜ਼ੀ ਖੜਾ ਕੇ ਹੱਥ ਤੋਂ ਫੇਰੀ ਜਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਕੱਦ ਕਾਠ, ਵਜਨ, ਬਹੁਤ ਸੋਹਣੀ ਵੈੜ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਲਓ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਪਲੂਣ ਵੱਛੀ 6 ਦੰਦ ਮੂੰਹੋਂ ਆ।
ਹਾਂਜੀ।
ਕੱਲ ਮੰਨ ਲਓ 2:30 ਵਜੇ ਸੂਈ ਆ।
ਤੇ ਬੱਚਾ?
ਬੱਚਾ ਉਹ ਖੜਾ ਮਗਰ ਬੱਚਾ ਦੇ।
ਠੀਕ, ਲਓ ਜੀ, ਬੱਚਾ ਸੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਵੀਰੇ ਇਹਦਾ 60 ਕਰਾ ਲੇ ਕੋਈ, 62 ਕਰਾ ਲੇ, 55 ਯੈਸ ਨੋ ਦਵਾਂਗੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਪਲੂਣ ਵੱਛੀ ਹੈ। ਲਓ ਜੀ, ਮਗਰ ਬੱਚਾ, ਤੋਰ ਦੋ ਭਰਾ। ਲਓ ਜੀ, ਸਵੇਰ ਦਾ ਟਾਈਮ ਹੋਇਆ ਭਰਾ। ਠੀਕ ਹੈ ਜੀ, ਦੇਖ ਸਕਦੇ।
ਤਾਰ ਕੇ ਵੀਰੇ 7 ਵਜੇ ਜਮਾਂ ਸਾਫ਼ ਕੀਤੀ ਆ ਇਹ।
ਠੀਕ ਹੈ ਜੀ, ਠੀਕ ਹੈ। ਲਓ ਜੀ।
ਬੌਲੀ ਵੀ ਹੋਊ ਜਦੋਂ 10 ਤੋਂ 11 ਕਿਲੋ।
ਠੀਕ ਹੈ ਜੀ, ਠੀਕ ਹੈ।
ਐਨ ਜੇ ਨੱਤ ਤਿਆਰ ਹੋਊਗੀ।
ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਜਮਾਂ ਜਾਇਜ਼ ਆ, ਚਵਾਈ ਹੋਈ ਵੀ ਵੈੜ ਦੀ, ਸਵੇਰ ਦਾ ਟਾਈਮ ਆ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਲਓ ਜੀ, ਮਿਲਦੇ ਭਰਾ ਕਿਸੇ ਨਵੀਂ ਵੀਡੀਓ ਚ। Okay, bye.
ਹਲੇ।